ਕਿਸੇ ਪਾਰਟੀ ਨੇ ਉਸ ਨੂੰ ਟਿਕਟ ਦੇਤੀ ਜਿਸ ਨੂੰ ਇਹ ਨਹੀਂ ਪਤਾ ਕਿ ਸਾਡਾ ਫਸਟ ਪ੍ਰਾਈਮ ਮਿਨਿਸਟਰ ਕੌਣ ਆ, ਜਾਂ ਜਿਹਨੂੰ ਨੌਲੇਜ ਹੀ ਨਹੀਂ ਹੈਗੀ ਪੋਲੀਟੀਕਲ ਦੀ।
BJP ਵੀ ਸ਼ਾਇਦ ਕਹਿੰਦੇ ਕਿ ਸ਼ਾਇਦ ਸਾਡੀ ਟਿਕਟ ਵੇਸਟ ਹੀ ਗਈ ਹੈ ਦੇ ਕੇ ਹੁਣ।
ਤੁਹਾਨੂੰ ਕਹਿ ਤਾਂ ਰਹੇ ਆ, ਉਹਦਾ ਮੱਥੇ ਤੇ ਹੱਥ ਮਾਰਦੇ ਹੋਣੇ ਆ ਇਹਦੇ ਆਹ ਹਾਲਾਤ ਦੇਖ ਕੇ। ਟਿਕਟ ਤੋਂ ਬਾਅਦ ਇਹਨਾਂ ਦੇ ਬਿਆਨ ਸਾਹਮਣੇ ਆ ਰਹੇ ਨਾ, ਸੱਚਿਓ BJP ਵੀ ਮੱਥੇ ਤੇ ਹੱਥ ਮਾਰ ਰਹੀ ਹੋਣੀ ਆ ਵੀ ਆਹ ਕੀ ਕਰ ਬੈਠੀ। ਕਦੇ ਕਿਸੇ ਇੰਟਰਵਿਊ 'ਚ ਜਾ ਕੇ ਕਹਿੰਦੇ ਨੇ ਜੀ ਸਾਡਾ ਇੰਡੀਆ ਤਾਂ ਆਜ਼ਾਦ ਹੀ ਦੋ ਹਜ਼ਾਰ ਚੌਦਾਂ 'ਚ ਹੋਇਆ ਜਦੋਂ ਮੋਦੀ ਜੀ ਆਏ। ਉਹਦਾ ਤਾਂ ਕੀ ਸੀਗਾ, ਉਹਦੀਆਂ ਫਿਲਮਾਂ ਨਹੀਂ ਸੀ ਚੱਲਦੀਆਂ, ਉਹ ਤਾਂ ਅੰਧ ਭਗਤ ਆ, ਉਹ ਤਾਂ ਜੀ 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 ਮੋਦੀ ਜੀ ਮੋਦੀ ਜੀ ਮੋਦੀ ਜੀ ਕਰ ਕਰਕੇ ਅੱਗੇ ਆ ਗਈ। ਠੀਕ ਆ, ਪਿੱਛੇ ਜਿਹੇ ਨੇ ਇੱਕ ਫਿਲਮ ਕਰੀ ਸੀ, ਮੈਂ ਕਹਿੰਦਾ ਉਹਦੀ ਇੱਕ ਦਿਨ ਵੀ ਨਹੀਂ ਲੱਗੀ ਹੈਗੀ, ਉਹ ਕੋਈ ਨਹੀਂ ਦੇਖਣ ਗਿਆ ਉਹਨੂੰ। ਜਾਂ ਇਹ ਫੇਸ ਟੂ ਫੇਸ ਹੋਈ ਜਨਤਾ ਨਾਲ, ਡੱਕੇ ਦੀ ਡਿਵੈਲਪਮੈਂਟ ਦੀ ਗੱਲ ਨਹੀਂ ਕੀਤੀ। But at the time, present time ਦੇ ਵਿੱਚ ਜੋ ਚੱਲ ਰਿਹਾ, ਇੱਕ ਵਾਰ ਸੋਚਦੀ ਤਾਂ ਜ਼ਰੂਰ ਹੋਊਗੀ BJP ਕਿ ਸ਼ਾਇਦ ਕਿਤੇ ਗਲਤੀ ਤਾਂ ਨਹੀਂ ਹੋ ਗਈ ਸਾਤੋਂ। ਹਿਮਾਚਲੀ ਟੋਪੀ ਲੈ ਕੇ ਉੱਥੇ ਘੁੰਮਣ ਨਾਲ ਲੋਕ ਤੁਹਾਡੇ ਨਹੀਂ ਹੋਣ ਲੱਗੇ। ਮੰਨੋ ਵੀ ਜੇ ਜਿੱਤ ਵੀ ਜਾਂਦੀ ਆ ਹਨਾ, ਤਾਂ ਜਿਹੜੀ ਨੂੰ ਪੋਲੀਟੀਕਲ ਬਾਰੇ ਡੱਕੇ ਦਾ ਨਹੀਂ ਕੁਛ ਪਤਾ ਹੈਗਾ, ਉਹ ਤੁਹਾਨੂੰ ਕੀ ਹੀ ਅੱਗੇ ਵਧਾਊਗੀ। ਟਵਿੱਟਰ ਵਾਲਿਆਂ ਨੇ ਲੱਤ ਮਾਰ ਕੇ ਬਾਹਰ ਕੱਢ ਕੇ ਮਾਰੇ, ਜਾਓ ਜੀ ਦੂਏ ਦਿਨ ਤੁਸੀਂ ਕੋਈ ਨਾ ਕੋਈ ਕੰਟਰੋਵਰਸੀ ਛੇੜੀ ਰੱਖਦੇ ਹੋ। ਜੇ ਆਪਾਂ ਜਿਵੇਂ ਮਰਜ਼ੀ ਲਾ ਲਓ, ਜੇ ਕਿਤੇ ਜਿੱਤ ਗਏ ਨਾ ਤਾਂ ਮੰਡੀਆਂ ਵਾਲਿਆਂ ਦੀ ਤਾਂ ਤਰਸਯੋਗ ਹਾਲਤ ਪੱਕੀ ਹੈ।
सब्सक्राइब करें National Buzz और साथ ही दबाएं बेल आइकन।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ National Buzz ਤੇ ਮੈਂ ਹਾਂ ਤੁਹਾਡੇ ਨਾਲ ਹਿਮਾਂਸ਼ੀ। ਅੱਜ ਗੱਲਬਾਤ ਕਰਾਂਗੇ kangana Ranaut ਨੂੰ ਲੈ ਕੇ। ਪਿਛਲੇ ਦਿਨ ਕਾਫੀ ਲਾਈਮਲਾਈਟ 'ਚ ਰਹੇ ਨੇ, ਪੋਲਿਟਿਕਸ ਨੂੰ ਲੈ ਕੇ ਕਾਫੀ ਕੰਟਰੋਵਰਸੀ ਵੀ ਚੱਲ ਰਹੀ ਹੈ ਉਹਨਾਂ ਨੂੰ ਲੈ ਕੇ, ਤੇ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਬਿਲਕੁਲ ਹਿਮਾਂਸ਼ੀ, kangana Ranaut ਨਾ ਹੁਣ ਤਾਂ ਚਲੋ ਆਪਣੇ ਪੋਲੀਟੀਕਲ ਉਹਦੇ ਕਰਕੇ ਇਹ ਸ਼ੁਰੂ ਤੋਂ ਹੀ ਕਾਫੀ ਲਾਈਮਲਾਈਟ 'ਚ ਰਹੇ ਨੇ, ਚਾਹੇ ਇਹਨਾਂ ਦੀ ਫਿਲਮਾਂ ਨਾ ਚੱਲਣ ਕਰਕੇ ਰਿਹਾ ਹੋਵੇ, ਚਾਹੇ ਇਹਨਾਂ ਦੀ ਸੋਸ਼ਲ ਮੀਡੀਆ 'ਤੇ ਕੋਈ ਨਾ ਕੋਈ ਕੰਟਰੋਵਰਸ਼ੀਅਲ ਵੀਡੀਓ ਵਾਇਰਲ ਹੋਣ ਕਰਕੇ, ਇਹ ਹਮੇਸ਼ਾ ਕਿਸੇ ਨਾ ਕਿਸੇ ਨੂੰ ਕੁਛ ਨਾ ਕੁਛ ਕਹਿੰਦੇ ਰਹਿੰਦੇ ਨੇ। ਅੱਜ ਕੱਲ੍ਹ ਇਹ ਲਾਈਮਲਾਈਟ ਜ਼ਿਆਦਾਤਰ ਤਾਂ ਹੈ ਕਿਉਂਕਿ ਹਾਲ ਹੀ ਵਿੱਚ ਇਹਨਾਂ ਨੂੰ BJP ਨੇ ਟਿਕਟ ਦਿੱਤੀ ਹੈ ਮੰਡੀਓਂ, ਹਿਮਾਚਲ ਤੋਂ, ਅਤੇ ਇਹਨਾਂ ਦੇ ਅੱਜ ਦੇ ਜਿਹੜੇ ਹੁਣ ਬਿਆਨ ਉਸ ਟਿਕਟ ਤੋਂ ਬਾਅਦ ਇਹਨਾਂ ਦੇ ਬਿਆਨ ਸਾਹਮਣੇ ਆ ਰਹੇ ਨਾ, ਸੱਚਿਓ BJP ਵੀ ਮੱਥੇ ਤੇ ਹੱਥ ਮਾਰ ਰਹੀ ਹੋਣੀ ਆ ਵੀ ਆਹ ਕੀ ਕਰ ਬੈਠੀ।
ਇਹਨਾਂ ਦੇ ਬਿਆਨ ਕੀ ਕੀ ਸਾਹਮਣੇ ਆਉਂਦੇ ਨੇ? ਕਦੇ ਕਿਸੇ ਇੰਟਰਵਿਊ 'ਚ ਜਾ ਕੇ ਕਹਿੰਦੇ ਨੇ ਜੀ ਸਾਡਾ ਇੰਡੀਆ ਤਾਂ ਆਜ਼ਾਦ ਹੀ ਦੋ ਹਜ਼ਾਰ ਚੌਦਾਂ 'ਚ ਹੋਇਆ ਜਦੋਂ ਮੋਦੀ ਜੀ ਆਏ, ਸਾਡੇ ਦੇਸ਼ ਦੇ ਫਸਟ ਪ੍ਰਾਈਮ ਮਿਨਿਸਟਰ। ਤੁਸੀਂ ਇਹ ਦੇਖੋ, ਕਿਸੇ ਪਾਰਟੀ ਨੇ ਉਸ ਨੂੰ ਟਿਕਟ ਦੇਤੀ ਜਿਸ ਨੂੰ ਇਹ ਨਹੀਂ ਪਤਾ ਕਿ ਸਾਡਾ ਫਸਟ ਪ੍ਰਾਈਮ ਮਿਨਿਸਟਰ ਕੌਣ ਆ, ਜਾਂ ਜਿਹਨੂੰ ਨੌਲੇਜ ਹੀ ਨਹੀਂ ਹੈਗੀ ਪੋਲੀਟੀਕਲ ਦੀ। ਠੀਕ ਆ, ਸਾਡਾ first prime minister Subhash Chandra Bose. ਉਧਰ ਦੂਜੇ ਪਾਸੇ ਉਹ ਐਂਕਰ ਉਹਨਾਂ ਨੂੰ ਟੋਕਦੇ ਹੋਏ ਕਹਿੰਦੀ ਵੀ ਹੈ ਵੀ ਇਹ ਤਾਂ ਆਪਣੇ ਪ੍ਰਾਈਮ ਮਿਨਿਸਟਰ ਹੈ ਹੀ ਨਹੀਂ। ਮੈਂ ਕਹਿੰਦਾ ਇੰਨਾ ਕੁ ਜ਼ਿਆਦਾ ਵਾਇਰਲ ਹੋ ਰਹੀ ਆ ਨਾ kangana Ranaut at the time, Twitter, Insta, Facebook, ਮਤਲਬ ਪੂਰੇ ਸੋਸ਼ਲ ਮੀਡੀਆ ਤੇ, ਉਹ ਵੀ ਇਹ ਨਹੀਂ ਪੋਜ਼ਿਟਿਵ, ਹਰ ਪਾਸਿਓਂ ਨੈਗੇਟਿਵ ਥੀਮਸ ਜਾ ਰਹੀਆਂ ਨੇ। ਠੀਕ ਆ, ਅਸੀਂ ਤੁਸੀਂ ਟਿਕਟ ਦੇ ਰਹੇ ਹੋ, ਅਸੀਂ BJP ਨੂੰ ਵੀ ਇਹੀ ਕਹਿਣਾ ਚਾਹੁੰਦੇ, ਤੁਸੀਂ ਕਿਸੇ ਨੂੰ ਟਿਕਟ ਦੇ ਰਹੇ ਹੋ, ਤੁਸੀਂ ਦੇਖੋ ਤਾਂ ਸਹੀ ਹੈ ਕੀ। ਠੀਕ ਆ, ਉਹਦਾ ਤਾਂ ਕੀ ਸੀਗਾ, ਉਹਦੀਆਂ ਫਿਲਮਾਂ ਨਹੀਂ ਸੀ ਚੱਲਦੀਆਂ, ਉਹ ਤਾਂ ਅੰਧ ਭਗਤ ਆ, ਉਹ ਤਾਂ ਜੀ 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 ਮੋਦੀ ਜੀ ਮੋਦੀ ਜੀ ਮੋਦੀ ਜੀ ਕਰ ਕਰਕੇ ਅੱਗੇ ਆ ਗਈ। ਠੀਕ ਆ, ਉਹਦਾ ਕੀ ਸੀਗਾ, ਉਹਦੀਆਂ ਫਿਲਮਾਂ ਨਹੀਂ ਚੱਲੀਆਂ, ਉਹਨੇ ਉਸ ਟਾਈਮ ਵੀ ਚਾਹੇ ਰਾਮ ਮੰਦਰ ਵਗ ਜਾਵੇ, ਚਾਹੇ ਕਿਤੇ ਵਗ ਜਾਵੇ, ਆਪਣੀ ਬਸ ਵੀਡੀਓਸ ਪਾਉਣ ਲਈ ਵੀ ਹਾਂ ਮੈਂ ਕਿਤੋਂ ਦਾ ਚੱਲਾਂ, ਕਿਤੋਂ ਦਾ ਅੱਗੇ ਵਧਾਂ। ਠੀਕ ਆ, ਪਿੱਛੇ ਜਿਹੇ ਨੇ ਇੱਕ ਫਿਲਮ ਕਰੀ ਸੀ, ਮੈਂ ਕਹਿੰਦਾ ਉਹਦੀ ਇੱਕ ਦਿਨ ਵੀ ਨਹੀਂ ਲੱਗੀ ਹੈਗੀ, ਉਹ ਕੋਈ ਨਹੀਂ ਦੇਖਣ ਗਿਆ ਉਹਨੂੰ। ਉਧਰੋਂ ਬਾਅਦ ਇਹਨੇ ਹੁਣ ਇੱਧਰ ਨੂੰ ਆ ਗਏ। ਠੀਕ ਆ, ਜਿਹੜੀ ਕਹਿ ਦਿੰਦੇ ਆ ਨਾ ਵੀ ਭਗਤ ਹੋਣਾ ਚਾਹੀਦਾ ਪਰ ਅੰਧ ਭਗਤ ਨਹੀਂ, ਇਹ ਅੰਧ ਭਗਤਾਂ ਦੇ ਵਿੱਚ ਹੋ ਹੋ ਕੇ ਇੱਧਰ ਨੂੰ ਆ ਗਏ। ਹੁਣ
ਜਿਵੇਂ ਤੁਸੀਂ ਗੱਲ ਕੀਤੀ ਕਿ BJP ਨੇ ਟਿਕਟ ਦਿੱਤੀ ਹੈ ਇਹਨਾਂ ਨੂੰ, ਤੇ ਮੈਨੂੰ ਲੱਗਦਾ ਕਿ BJP ਵੀ ਸ਼ਾਇਦ ਕਹਿੰਦੇ ਕਿ ਸ਼ਾਇਦ ਸਾਡੀ ਟਿਕਟ ਵੇਸਟ ਹੀ ਗਈ ਹੈ ਦੇ ਕੇ ਹੁਣ।
ਤੁਹਾਨੂੰ ਕਹਿ ਤਾਂ ਰਹੇ ਆ, ਉਹਦਾ ਮੱਥੇ ਤੇ ਹੱਥ ਮਾਰਦੇ ਹੋਣੇ ਆ ਇਹਦੇ ਆਹ ਹਾਲਾਤ ਦੇਖ ਕੇ ਕਿ ਤੁਸੀਂ ਇੱਕ ਨੈਸ਼ਨਲ ਟੈਲੀਵਿਜ਼ਨ ਤੇ ਜਾ ਕੇ, ਚਾਹੇ ਕੋਈ ਵੀ ਆ, ਤੁਹਾਨੂੰ ਲੱਖਾਂ ਹਜ਼ਾਰਾਂ ਲੋਕ ਦੇਖ ਰਹੇ ਨੇ, ਤੁਸੀਂ ਇਹ ਨਹੀਂ ਨਾ ਤੁਸੀਂ at the time Kangana Ranaut ਨਹੀਂ ਹੈਗੇ, ਤੁਸੀਂ BJP ਦੇ ਇੱਕ ਨੁਮਾਇੰਦੇ ਵੀ ਹੋ।
ਜੀ।
ਤੁਸੀਂ ਮੂਹਰੇ ਜਾ ਕੇ ਕੀ ਕੁਛ ਕਹੋਗੇ, ਤੁਹਾਨੂੰ ਇਫੈਕਟ ਨਹੀਂ ਕਰੂਗਾ, ਪਾਰਟੀ ਨੂੰ ਵੀ ਇਫੈਕਟ ਕਰੂਗਾ। ਤੁਸੀਂ ਮੰਡੀ 'ਚ ਜਾਂਦੇ ਹੋ, ਠੀਕ ਆ, ਮੰਡੀ 'ਚ ਜਾ ਕੇ ਕਹਿੰਦੇ ਹੋ ਇਹ ਮੇਰਾ ਘਰ ਆ, ਇੱਥੇ ਮੇਰੀ ਭੂਆ ਰਹਿੰਦੀ ਹੈ, ਇੱਥੇ ਮੇਰੀ ਮਾਸੀ ਰਹਿੰਦੀ ਹੈ, ਇਹ ਤਾਂ ਮੇਰਾ ਆਪਣਾ ਪਰਿਵਾਰ ਆ।
ਜੀ।
ਅੱਛਾ, ਸੋਸ਼ਲ ਮੀਡੀਆ ਤੇ ਹੁਣ ਕਿਸੇ ਕਹਿੰਦੇ ਨੇ ਨਾ ਸੋਸ਼ਲ ਮੀਡੀਆ ਵਾਲੇ ਬਾਹਲੇ ਪਾਪੀ ਹੁੰਦੇ ਨੇ, ਕਿਸੇ ਨੇ ਚੱਕ ਕੇ ਵੀਡੀਓ ਕੱਟ ਕਰਕੇ ਇੱਕ ਪੇਸਟ ਕਰਕੇ ਦੇਤੀ ਕਿ ਇਹਦੀ ਪਹਿਲਾਂ ਵਾਲੀ ਵੀਡੀਓ ਆ ਜਿਹੜੀ ਇੰਟਰਵਿਊ 'ਚ ਬੋਲਦੀ ਆ ਕਿ ਵਹਾਂ ਪਰ ਮੇਰਾ ਘਰ ਤੋਂ ਹੈ, ਲੇਕਿਨ ਮੈਂ ਵਹਾਂ ਜਾਤੀ ਨਹੀਂ, ਮੈਂ ਜ਼ਿਆਦਾਤਰ ਬੰਬੇ ਹੋਤੀ, ਮੇਰਾ ਇਹ ਹੈ ਉਹ ਹੈ ਇਹ ਹੈ। ਹੁਣ ਤੂੰ ਇੱਕਦਮ ਬਦਲ ਗਈ ਸਿਰ ਕਾਹਦੇ ਵਾਸਤੇ?
ਜੀ।
ਵੋਟਾਂ ਵਾਸਤੇ। ਹਾਂ ਵੀ ਮੇਰਾ ਪਰਿਵਾਰ ਮੇਰਾ ਉਹ, ਤੈਨੂੰ ਅੱਜ ਸਾਰਾ ਪਰਿਵਾਰ ਵੀ ਯਾਦ ਆ ਗਿਆ, ਤੈਨੂੰ ਤੇਰੇ ਘਰ ਵੀ ਯਾਦ ਆ ਗਿਆ, ਤੈਨੂੰ ਭੂਆ ਵੀ ਯਾਦ ਆ ਗਈ, ਮਾਸੀ ਵੀ ਯਾਦ ਆ ਗਈ।
ਜੀ।
ਕਾਹਦੇ ਕਰਕੇ? ਵੀ ਹਾਂਜੀ ਤੁਸੀਂ ਮੇਰੇ ਪਰਿਵਾਰ ਹੋ, ਮੈਨੂੰ ਵੋਟ ਕਰੋ, ਇਹ ਕਰੋ। ਅੱਛਾ, ਸਭ ਤੋਂ ਵੱਡੀ ਗੱਲ ਪਤਾ ਕੀ ਦੇਖਣ ਨੂੰ ਮਿਲੀ ਉੱਥੇ ਜਦੋਂ ਇਹਨਾਂ ਨੇ ਰੈਲੀ ਕਰੀ ਜਾਂ ਇਹ ਫੇਸ ਟੂ ਫੇਸ ਹੋਈ ਜਨਤਾ ਨਾਲ, ਇਹਨਾਂ ਡੱਕੇ ਦੀ ਡਿਵੈਲਪਮੈਂਟ ਦੀ ਗੱਲ ਨਹੀਂ ਕੀਤੀ।
ਹੂੰ।
ਇਹਨੇ ਉੱਥੇ ਕਰਿਆ ਕੀ ਹੈ? ਜਸਟ ਧਰਮ ਦੇ ਉੱਤੇ ਖੇਲੀ ਹੈ, ਠੀਕ ਹੈ।
ਜੀ
ਜਾਂ ਫਿਰ ਇਹਦੀ ਅਸੀਂ ਪ੍ਰੈਸ ਪੀਸੀ ਸੁਣੀ ਜਾਂ ਇਹਦੀ ਬਾਈਟ ਸੁਣੀ ਆ, ਮੋਦੀ ਜੀ ਅਸੀਂ ਆਪਣੇ ਨਾਂ ਜਿਹੜੀ ਆਪ ਕਹਿ ਰਹੀ ਆ, ਜਿਹੜਾ ਨੁਮਾਇੰਦਾ, ਇੱਕ ਨੁਮਾਇੰਦਾ ਅਸੀਂ ਚੁਣਦੇ ਆ, ਕੋਈ ਵੀ ਪਾਰਟੀ ਇੱਕ ਨੁਮਾਇੰਦਾ ਚੁਣਦੀ ਆ, ਉਹ ਤਾਂ ਚੁਣਦੀ ਆ ਵੀ ਇਹਦੇ ਨਾਲ ਲੋਕ ਖੜਨਗੇ, ਇਹਦੀ ਪਾਵਰ ਆ, ਇਹਦਾ ਨਾਮ ਆ, ਬਿਲਕੁਲ ਇਹ ਚੀਜ਼ਾਂ ਹੁੰਦੀਆਂ ਨੇ।
ਜੀ
ਤੇ ਜਿਹੜੀ ਜਿਹੜਾ ਨੁਮਾਇੰਦਾ ਖੜਾ ਹੋ ਕੇ ਮੀਡੀਆ ਸਾਹਮਣੇ ਇਹ ਚੀਜ਼ ਕਹਿ ਰਹੀ ਆ ਕਿ ਅਸੀਂ ਤਾਂ ਜੀ ਕੁਛ ਨਹੀਂ ਹੈਗੇ, ਨਾ ਸਾਡਾ ਨਾਮ ਆ, ਨਾ ਸਾਡਾ ਕੁਛ, ਅਸੀਂ ਤਾਂ ਮੋਦੀ ਜੀ ਕਰਕੇ ਜਿੱਤਾਂਗੇ, ਮੋਦੀ ਜੀ ਦੀ ਪਾਵਰ ਕਰਕੇ ਜਿੱਤਾਂਗੇ।
ਹਮ ਜੀ
ਯਾਰ ਮਤਲਬ ਤੁਹਾਡਾ ਆਪਦਾ ਕੁਛ ਵੀ ਨਹੀਂ, ਤੁਸੀਂ ਇੰਨੇ ਅੰਧ ਭਗਤ ਹੋ, ਤੁਸੀਂ ਆਪ ਕੀ ਕਰ ਰਹੇ ਹੋ? ਤੁਸੀਂ ਇੱਕ ਇੱਕ ਸਟੇਟ ਤੋਂ ਲੜ ਰਹੇ ਹੋ, ਤੁਸੀਂ ਮੰਡੀ ਤੋਂ ਲੜ ਰਹੇ ਹੋ, ਤੁਸੀਂ ਜਾਣਦੇ ਹੋ, ਤੁਸੀਂ ਉੱਥੇ ਦੀ ਡਿਵੈਲਪਮੈਂਟ ਬਾਰੇ ਕੋਈ ਗੱਲ ਤਾਂ ਕਰੋਗੇ, ਠੀਕ ਹੈ।
ਜੀ
ਅੱਜ ਤੁਹਾਨੂੰ ਸਾਰਾ ਕੁਝ ਚੇਤੇ ਆ ਗਿਆ, ਠੀਕ ਆ, ਤੁਹਾਨੂੰ ਤੁਹਾਡਾ ਧਰਮ ਚੇਤੇ ਆ ਗਿਆ, ਤੁਹਾਨੂੰ ਤੁਹਾਡੇ ਦੇਵੀ ਦੇਵਤੇ ਚੇ ਚੇਤੇ ਆ ਗਏ। ਕੁਛ ਟਾਈਮ ਪਹਿਲਾਂ ਤੁਸੀਂ ਇੱਦਾਂ ਦੀਆਂ ਕੰਟਰੋਵਰਸ਼ੀਅਲ ਬਿਆਨ ਦੇ ਦਿੰਦੇ ਰਹੇ ਹੋ ਕਿ ਬੀਫ ਖਾਣਾ, ਕੁਛ ਖਾਣਾ ਕੋਈ ਵੱਡੀ ਗੱਲ ਹੀ ਨਹੀਂ ਹੈਗੀ, ਇਹ ਤਾਂ ਬਹੁਤ ਆਮ ਗੱਲਾਂ ਨੇ।
ਜੀ
ਫਿਰ ਅੱਜ ਉਹ ਚੀਜ਼ਾਂ ਕਿੱਥੇ ਜਾਂਦੀਆਂ ਨੇ?
ਜੀ
ਅੱਜ ਜੇ ਅਸੀਂ ਬਹਿੰਦੇ ਹਾਂ ਕਿਸੇ ਪਾਰਟੀ ਨਾਲ ਜੁੜ ਗਏ ਤਾਂ ਸਾਡਾ ਸਾਰਾ ਕੁਝ ਤਾਂ ਨਹੀਂ ਬਦਲ ਗਿਆ। ਅੱਜ ਜੇ ਮੈਂ ਉਰੇ ਬੈਠਾ, ਮੈਂ ਕਿਸੇ ਪਾਰਟੀ ਨਾਲ ਬਦਲ ਗਿਆ, ਮੈਂ ਤਾਂ ਮੈਂ ਹੀ ਆ ਨਾ।
ਹਮ
ਕੀ ਇੱਕ ਟਿਕਟ ਇੰਨਾ ਕੁਝ ਬਦਲਾ ਗਈ? ਉਹ ਤੋਂ ਸਭ ਤੋਂ I think so ਜਿਹੜਾ ਤੁਸੀਂ ਹੁਣ ਸਵਾਲ ਕਰਿਆ ਨਾ ਕਿ BJP ਕਾਫੀ ਸ਼ਰਮਿੰਦਾ ਹੋਊਗੀ, ਹਨਾ, ਮੈਨੂੰ ਮੈਂ ਉਸ ਚੀਜ਼ ਤੇ ਟਿੱਪਣੀ ਨਹੀਂ ਦਊਂਗਾ ਕਿ ਵੀ ਉਹ ਜਿੱਤਣਗੇ, ਉਹ ਸੀਟ ਲੈ ਕੇ ਜਾਣਗੇ, ਹਾਰਨਗੇ, ਉਹ 'ਤੇ ਕੋਈ ਟਿੱਪਣੀ ਨਹੀਂ, ਉਹ ਸਮੇਂ ਦੀ ਗੱਲ ਆ ਜਾਂ ਲੋਕਾਂ ਦੀ ਗੱਲ ਆ, ਹਨਾ।
ਜੀ ਜੀ
But at the time, present time ਦੇ ਵਿੱਚ ਜੋ ਚੱਲ ਰਿਹਾ, ਇੱਕ ਵਾਰ ਸੋਚਦੀ ਤਾਂ ਜ਼ਰੂਰ ਹੋਊਗੀ BJP ਕਿ ਸ਼ਾਇਦ ਕਿਤੇ ਗਲਤੀ ਤਾਂ ਨਹੀਂ ਹੋ ਗਈ ਸਾਤੋਂ।
ਜੀ
ਇਹ ਸੋਚਣੇ ਵਾਲੀ ਗੱਲ ਹੈ ਵੀ ਜਦੋਂ ਇੱਦਾਂ ਦੇ ਬਿਆਨ ਆਉਂਦੇ ਨੇ ਨਾ, ਤੁਹਾਡਾ ਪ੍ਰਾਈਮ ਮਿਨਿਸਟਰ ਕੌਣ ਆ, ਤੁਸੀਂ ਕਿੱਥੋਂ ਦੇ ਹੋ, ਤੁਸੀਂ ਕੀ ਕਰਦੇ ਹੋ, ਇਕੱਲੀ ਇੱਕ ਹਿਮਾਚਲੀ ਟੋਪੀ ਲੈ ਕੇ ਉੱਥੇ ਘੁੰਮਣ ਨਾਲ ਲੋਕ ਤੁਹਾਡੇ ਨਹੀਂ ਹੋਣ ਲੱਗੇ।
ਜੀ
ਲੋਕ ਅੱਜ ਦੇ ਟਾਈਮ ਦੇ ਵਿੱਚ ਇੰਨੇ ਪਾਗਲ ਨਹੀਂ ਹੈਗੇ। ਉਹ ਟਾਈਮ ਗਿਆ ਜਦੋਂ ਤੁਸੀਂ ਦੋ ਚਾਰ ਸ਼ਬਦ ਬੋਲ ਕੇ ਮੂਰਖ ਮੱਤ ਬਣਾ ਕੇ ਉਹ ਜਾਂਦੇ ਸੀਗੇ।
ਜੀ
ਬਟ ਅੱਜ ਦੇ ਟਾਈਮ ਵਿੱਚ ਲੋਕ ਕੰਮ ਦੇਖਦੇ ਨੇ, ਲੋਕ ਭਾਲਦੇ ਨੇ ਸਾਨੂੰ ਕੀ ਮਿਲੂਗਾ ਦੱਸੋ, ਅਸੀਂ ਤੁਹਾਨੂੰ ਚੁਣਦੇ ਹਾਂ ਤਾਂ ਸਾਨੂੰ ਪੰਜ ਸਾਲ ਲਈ ਕੀ ਹੋਊਗਾ। ਹਾਂ, ਜੇ ਉਹ ਜਿੱਤ ਗਈ ਨਾ, ਕਸਮ ਨਾਲ ਉੱਥੇ ਦੇ ਲੋਕ ਮੈਂ ਕਹਿੰਦਾ ਵਿਚਾਰੇ ਕੀ ਹੀ ਸ਼ਬਦ, ਮੇਰੇ ਕੋਲ ਇਸ ਟਾਈਮ ਸ਼ਬਦ ਨਹੀਂ ਹੈਗੇ। ਉਹ ਨਾ ਕਹਿੰਦੇ ਨਹੀਂ ਹੁੰਦੇ ਵੀ ਉਹ ਤਾਂ ਵਿਚਾਰੇ ਅੱਗੇ ਖੂਹ ਪਿੱਛੇ ਖਾਈ ਵਾਲਾ ਕੰਮ ਹੋਇਆ ਹੋਇਆ, ਉਹਨਾਂ ਦੇ ਮੂਹਰੇ ਖੜਾਤੀ ਜੀ ਆ ਕੇ, ਠੀਕ ਆ।
ਜੀ
ਉਹ ਹੁਣ ਸੋਚਦੇ ਹੋਣੇ ਵੀ ਇਹਨੂੰ ਵੋਟ ਪਾਈਏ ਨਾ ਪਾਈਏ, ਜੇ ਜਿਤਾਤੀ ਤਾਂ ਵੀ ਔਖਾ।
ਹਮ
ਮੈਂ ਕਹਿੰਦਾ ਜੇ ਮੰਨੋ ਵੀ ਜੇ ਜਿੱਤ ਵੀ ਜਾਂਦੀ ਆ, ਹਨਾ, ਤਾਂ ਜਿਹੜੀ ਨੂੰ ਪੋਲੀਟੀਕਲ ਬਾਰੇ ਡੱਕੇ ਦਾ ਨਹੀਂ ਕੁਛ ਪਤਾ ਹੈਗਾ, ਉਹ ਤੁਹਾਨੂੰ ਕੀ ਹੀ ਅੱਗੇ ਵਧਾਊਗੀ, ਉਹ ਪੋਲੀਟੀਕਲੀ ਤੁਹਾਨੂੰ ਕਿੰਨਾ ਕੁ ਅੱਗੇ ਲੈ ਜੂ।
ਜੀ ਜੀ
ਜਿਹਨੂੰ ਆਪਣੇ ਪੀਐਮ ਬਾਰੇ, ਆਪਣੀ ਪੋਲੀਟਿਕਸ ਬਾਰੇ ਨਹੀਂ ਪਤਾ ਹੈਗਾ, ਜਿਹੜੇ ਸਿਰਫ ਆਪਣੇ ਫਾਇਦੇ ਲਈ ਆਪਣੇ ਬਿਆਨ ਮਿੰਟ ਮਿੰਟ 'ਚ ਬਦਲ ਰਹੇ ਆ, ਉਹ ਤੁਹਾਡੇ ਲਈ ਕੱਲ੍ਹ ਨੂੰ ਕੀ ਸਟੈਂਡ ਲੈਣਗੇ?
ਜੀ
ਗੱਲ ਤਾਂ ਮੇਨ ਇਹੀ ਆ ਨਾ। ਪਾਰਟੀ ਚਾਹੇ ਅੱਜ ਮੈਂ ਵੋਟਰ ਆ, ਮੈਂ ਕਿਸੇ ਨੂੰ ਵੋਟ ਪਾ ਰਿਹਾ, ਮੈਂ ਇਸੇ ਲਈ ਪਾਊਂਗਾ ਵੀ ਉਹ ਕੱਲ੍ਹ ਨੂੰ ਮੇਰਾ ਸਟੈਂਡ ਲਊਗਾ, ਠੀਕ ਹੈ, ਜਾਂ ਸਾਡਾ ਸਾਡਾ ਸੁਧਾਰੂਗਾ ਕੁਛ।
ਜੀ
ਹੁਣ ਜਿਹਨੂੰ ਪਤਾ ਹੀ ਨਹੀਂ ਵੀ ਕੰਮ ਹੀ ਕੀ ਹੈ, ਜਿਹੜਾ ਤਾਂ ਬਸ ਕਹਿੰਦਾ ਜੀ ਮੋਦੀ ਜੀ ਮੋਦੀ ਜੀ ਮੋਦੀ ਜੀ ਕਰਕੇ ਹੋ ਜਾਂਦਾ, ਉਹ ਤੋਂ ਮੈਂ ਕੀ ਹੀ ਉਮੀਦ ਰੱਖੂੰਗਾ?
ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਅਸੀਂ ਕਮੈਂਟਸ ਵੀ ਦੇਖੇ ਨੇ ਲੋਕਾਂ ਦੇ ਜਦੋਂ ਮੰਡੀ ਗਏ ਸੀ ਉਹ, ਤੇ ਲੋਕਾਂ ਨੇ ਜਿਹੜੀ ਯੂਥ ਹੈ, ਆਹ ਚੀਜ਼ ਉਹਨਾਂ ਨੇ ਸਪੈਸ਼ਲ ਮੈਂਸ਼ਨ ਕੀਤੀ ਹੈ ਕਿ ਤੁਸੀਂ ਇੰਪਲੋਇਮੈਂਟ ਬਾਰੇ ਗੱਲ ਕਰ ਸਕਦੇ ਸੀ, ਤੁਸੀਂ ਉੱਥੇ ਦੀ ਸਕੀਮਸ ਬਾਰੇ ਗੱਲ ਕਰ ਸਕਦੇ ਸੀ ਕਿ ਔਰਤਾਂ ਲਈ ਕੀ ਸਕੀਮਸ ਨੇ ਹਿਮਾਚਲ ਪ੍ਰਦੇਸ਼ 'ਚ, ਪਰ ਮੋਦੀ ਤੋਂ ਇਲਾਵਾ ਤੁਸੀਂ ਕੋਈ ਗੱਲ ਨਹੀਂ ਕੀਤੀ।
ਕਿਉਂ ਕਰਨਗੇ? ਜਿਤਾਉਣਾ ਹੀ ਮੋਦੀ ਜੀ ਨੇ ਆ, ਉਹਨੂੰ ਪਤਾ ਨਹੀਂ ਹੈਗਾ ਮੈਂ ਜਾਊਂਗੀ, ਮੈਂ ਉਹਨੂੰ ਪਤਾ ਹੀ ਕੀ ਆ ਉੱਥੇ ਸਕੀਮ ਬਾਰੇ। ਮੈਂ ਕਹਿੰਦਾ ਹੁਣ ਪੁੱਛ ਲਓ, ਇੱਕ ਸਕੀਮ ਬਾਰੇ ਨਹੀਂ ਪਤਾ ਹੋਣਾ, ਇੱਕ ਕਿਸੇ ਇੱਕ ਸਕੀਮ ਬਾਰੇ।
ਜੀ
ਉਹ ਖੁਦ ਠੀਕ ਆ, ਔਰਤਾਂ ਦੀ ਇੱਕ ਸਕੀਮ ਨਹੀਂ ਉਹਨਾਂ ਨੂੰ ਪਤਾ ਹੋਊਗੀ, ਉਹਨਾਂ ਨੂੰ ਇਹ ਨਹੀਂ ਪਤਾ ਹੋਊਗਾ ਵੀ ਇੰਪਲੋਇਮੈਂਟ ਉੱਥੇ ਹਿਮਾਚਲ 'ਚ ਕਿੰਨੀ ਆ, ਕਿਵੇਂ ਆਉਂਦੀ ਆ, ਕਾਹਦੀ ਕਾਹਦੀ ਇੰਪਲੋਇਮੈਂਟ ਆ, ਠੀਕ ਆ, ਉੱਥੇ ਰਿਸੋਰਸਸ ਕੀ ਕੀ ਨੇ ਕੰਮ ਕਰਨ ਕਰਨ ਦੇ, ਉਹਨਾਂ ਨੂੰ ਇਹ ਕੁਛ ਨਹੀਂ ਪਤਾ, ਉਹ ਜਾ ਕੇ ਬੋਲ ਕਿਵੇਂ ਦੇਣਗੇ? ਉਹਨਾਂ ਨੂੰ ਇੱਕ ਚੀਜ਼ ਬਹੁਤ ਚੰਗੀ ਤਰ੍ਹਾਂ ਪਤਾ ਨਾ, ਜੋ ਪਿਛਲੇ ਕੁਛ ਟਾਈਮ ਤੋਂ ਕਰਦੇ ਆ ਰਹੇ ਨੇ, ਮੋਦੀ ਜੀ ਮੋਦੀ ਜੀ ਮੋਦੀ ਜੀ ਮੋਦੀ ਜੀ ਮੋਦੀ ਜੀ ਮੋਦੀ ਜੀ ਹਮਾਰੇ ਬਾਪ ਹੈ, ਮੋਦੀ ਜੀ ਹਮਾਰੇ ਪਿਤਾ ਹੈ, ਮੋਦੀ ਜੀ ਹਮਾਰੇ ਇਹ ਹੈ, ਠੀਕ ਹੈ। ਇਹ 'ਚ ਤੁਸੀਂ ਇਹ ਨਹੀਂ ਕਰ ਰਹੇ ਇਕੱਲਾ, ਤੁਸੀਂ ਉਹਨੂੰ ਵੀ ਨਾਲ ਜਿਹੜੇ ਬੰਦੇ ਦਾ ਤੁਸੀਂ ਨਾਮ ਲੈ ਰਹੇ ਹੋ, ਤੁਸੀਂ ਉਹਨੂੰ ਵੀ ਬਦਨਾਮ ਕਰ ਰਹੇ ਹੋ।
ਹੂੰ
ਬਿਲਕੁਲ ਕਰ ਰਹੇ ਆ। ਅੱਜ ਮੈਂ ਕੋਈ ਚੀਜ਼ ਕਰ ਰਿਹਾ, ਮੈਂ ਕੋਈ ਚੀਜ਼ ਗਲਤ ਕਰ ਰਿਹਾ ਹੈਗਾ, ਠੀਕ ਆ, ਮੈਂ ਕਰੀ ਜਾਵਾਂ ਮੋਦੀ ਜੀ ਮੋਦੀ ਜੀ ਮੋਦੀ ਜੀ, ਜੇ ਭਾਵੇਂ ਉਹ ਬੰਦਾ ਸਹੀ ਹੋਵੇ, ਭਾਵੇਂ ਮੋਦੀ ਸਹੀ ਹੋਣ, ਪਰ ਮੈਂ ਉੱਥੇ ਉੱਥੇ ਉਹਨਾਂ ਨੂੰ ਗਲਤ ਸਾਬਤ ਕਰਤਾ ਨਾ ਇੱਕ ਵਾਰ, ਅਗਲੇ ਕਹਿਣਗੇ ਵੀ ਇਹਨਾਂ ਨੇ ਇਹ ਨੁਮਾਇੰਦੇ ਚੁਣੇ ਨੇ ਸਾਡੇ ਲਈ ਜਿਨ੍ਹਾਂ ਨੂੰ ਡੱਕੇ ਦਾ ਕੁਝ ਨਹੀਂ ਪਤਾ ਹੈਗਾ।
ਜੀ
ਉਹਨਾਂ ਦਾ ਨਾਂ, ਉਹਨਾਂ ਜਿਹੜਾ ਜਿਹੜਾ ਕਲਚਰ, ਉਹਨਾਂ ਨਾ ਫਿਲਮਾਂ ਦਾ ਉਹਨਾਂ ਦਾ ਕੋਈ ਬਣਿਆ, ਠੀਕ ਆ। ਉਸ ਤੋਂ ਬਾਅਦ ਟਵਿੱਟਰ 'ਤੇ ਗਏ, ਟਵਿੱਟਰ ਵਾਲਿਆਂ ਨੇ ਲੱਤ ਮਾਰ ਕੇ ਬਾਹਰ ਕੱਢ ਕੇ ਮਾਰੇ, ਜਾਓ ਜੀ ਦੂਏ ਦਿਨ ਤੁਸੀਂ ਕੋਈ ਨਾ ਕੋਈ ਕੰਟਰੋਵਰਸੀ ਛੇੜੀ ਰੱਖਦੇ ਹੋ। ਉਹ ਵੀ ਕੰਟਰੋਵਰਸੀ ਕਾਹਦੇ ਲਈ? ਵੀ ਮੈਂ ਲਾਈਮਲਾਈਟ 'ਚ ਹਾਂ ਬਸ, ਠੀਕ ਆ, ਪਤਾ ਲੱਗਦਾ ਰਹੇ ਲੋਕਾਂ ਨੂੰ ਵੀ kangana Ranaut ਕੁਛ ਹੈਗੀ ਆ, ਕੋਈ ਹੈਗੀ ਆ, ਕਦੇ ਖੋ ਨਾ ਜਾਵਾਂ। ਜਿੱਥੇ ਜਿੱਥੇ ਕੋਈ ਵੀ ਵੱਡਾ ਉਪਰਾਲਾ ਸੀਗਾ ਜਾਂ ਕੋਈ ਸੀ, ਉੱਥੇ ਜਾ ਕੇ ਸੋਸ਼ਲ ਮੀਡੀਆ 'ਤੇ ਜਾ ਕੇ ਕਰਕੇ ਵੀਡੀਓ ਪਾ ਦੇਣੀ, ਇਹ ਚੀਜ਼ਾਂ ਨੇ
ਹੂੰ ਇਹ ਗੱਲ ਤਾਂ ਜਿਹੜਾ ਹੁਣ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਉੱਥੇ ਵੀ ਉਹਨਾਂ ਨੇ ਆਹੀ ਚੀਜ਼ ਕੀਤੀ ਹੈ ਕਿ ਬਸ ਲਾਈਮਲਾਈਟ 'ਚ ਆਉਣ ਲਈ ਇੱਕ ਡਾਂਸ ਵੀਡੀਓ ਸ਼ੇਅਰ ਕੀਤੀ ਆ। ਉਸ ਤੁਸੀਂ ਕੁਝ ਸਪੈਸ਼ਲ ਸਪੀਚ ਦੇ ਸਕਦੇ ਸੀ ਉਸ ਦੇ ਲਈ।
ਉੱਥੇ ਤੁਸੀਂ, ਠੀਕ ਹੈ, ਉਹ ਇੱਕ ਭਾਵਨਾ ਜੁੜੀ ਆ ਸਾਰਿਆਂ ਦੀ, ਠੀਕ ਆ, ਤੁਸੀਂ ਸਭ ਕੁਝ ਕੀਤਾ, ਪਰ ਉਹ ਦੇਖ ਉਹ ਦੇਖਣ ਨੂੰ ਪਤਾ ਲੱਗਦਾ ਵੀ ਤੁਸੀਂ ਸਿਰਫ ਉਹ ਵੀਡੀਓ ਲਈ ਆ, ਠੀਕ ਹੈ, ਕਈ ਹੋਣਗੇ ਜਿਹੜੇ ਉੱਥੇ ਜਾ ਕੇ ਬਹੁਤ ਖੁਸ਼ ਹੋਏ, ਠੀਕ ਹੈ, ਨੱਚੇ ਟੱਪੇ ਗਾਏ, ਹਰੇਕ ਦਾ ਦਿਲ ਖੁਸ਼ ਹੋਇਆ ਉਸ ਦਿਨ।
ਜੀ
But just for social media ਜਾਂ ਵੀਡੀਓਜ਼ ਲਈ ਉਹ ਚੀਜ਼ਾਂ ਕਰਨੀਆਂ ਮਾੜੀਆਂ। ਠੀਕ ਆ, ਤੁਸੀਂ ਜਸਟ ਇੱਕ ਕੈਮਰਾ ਫੜਾ ਕੇ ਵੀ ਹਾਂ ਹੁਣ ਮੈਂ ਬੈਠੀ ਹਾਂ, ਕੈਮਰਾ ਫੜਾ ਤਾਂ ਮੈਂ ਉਹਦੇ ਸਾਹਮਣੇ ਨੱਚਣ ਲੱਗ ਜਾ, ਮੈਂ ਫੁੱਲ ਵਾਰਨ ਲੱਗ ਜਾ, ਮੈਂ ਜੈ ਸ਼੍ਰੀ ਰਾਮ ਜੈ ਰਾਮ ਦੇ ਨਾਅਰੇ ਲਾਉਣ ਲੱਗ ਜਾ। ਇਹ ਆਰਟੀਫਿਸ਼ੀਅਲ ਚੀਜ਼ਾਂ ਨੇ ਨਾ ਜਿਹੜੀਆਂ, ਇਹਨਾਂ ਨੂੰ ਪਰੇ ਕਰਕੇ ਓਰੀਜਨੈਲਿਟੀ ਜਿਹੜੀ ਹੁੰਦੀ ਆ ਉਹ ਸਾਹਮਣੇ ਲੈ ਕੇ ਆਉਣੀ ਚਾਹੀਦੀ ਆ। ਤੇ ਮੰਡੀ ਦੇ ਲੋਕ ਨੇ ਨਾ ਜਿਹੜੇ ਸਭ ਤੋਂ ਭੋਲੇ ਉਹ ਨੇ ਜਿਹੜੇ ਫਸੇ ਨੇ ਵਿਚਾਰੇ, ਜਿਹੜੇ ਜਿਤਾ ਕੇ, ਮੈਂ ਕਹਿੰਦਾ ਜੇ ਜੇ ਆਪਾਂ ਜਿਵੇਂ ਮਰਜ਼ੀ ਲਾ ਲਓ, ਜੇ ਕਿਤੇ ਜਿੱਤ ਗਏ ਨਾ ਤਾਂ ਮੰਡੀਆਂ ਵਾਲਿਆਂ ਦੀ ਤਰਸਯੋਗ ਹਾਲਤ ਪੱਕੀ ਆ। ਜਿਨ੍ਹਾਂ ਦੇ ਨੁਮਾਇੰਦੇ ਨੂੰ, ਜਿਨ੍ਹਾਂ ਦੇ ਕਹਿੰਦੇ ਆ ਨਾ ਵੀ ਲਾਣੇਦਾਰ ਹੁੰਦੇ ਨੇ, ਜਿਨ੍ਹਾਂ ਦੇ ਲਾਣੇਦਾਰ ਨੂੰ ਇਹੀ ਨਹੀਂ ਪਤਾ ਕਿ ਸਾਡਾ ਘਰ ਸਾਡਾ ਟੱਬਰ ਕਿਵੇਂ ਚੱਲਣਾ, ਉਹਨਾਂ ਨੂੰ ਕੀ ਹੀ ਉਹਨਾਂ ਤੋਂ ਆਸ ਰੱਖੋਗੇ ਤੁਸੀਂ?
ਮੰਡੀ ਵਾਲਿਆਂ ਦਾ ਕਹਿਣਾ ਕਿ ਸਾਡਾ ਵੋਟ ਲਿਸਟ ਹੁਣ ਖਰਾਬ ਹੀ ਜਾਏਗਾ, ਹੈ ਨਾ, ਵੋਟ ਬੈਂਕ ਖਤਮ ਹੈ।
ਖਰਾਬ ਹੀ ਜਾਏਗਾ। ਉਹ ਕੀ ਕਰਨਗੇ? ਵੋਟ ਵੋਟ ਪਾਉਣਾ ਸਭ ਤੋਂ ਵੱਡਾ ਅਧਿਕਾਰ ਹੈ ਇੱਕ ਵੋਟਰ ਦਾ, ਪਰ ਜਦ ਸਾਹਮਣੇ ਵੋਟ ਲੈਣ ਵਾਲਾ ਇਹੋ ਜਿਹਾ ਹੋਵੇ, ਵੋਟਰ ਕੀ ਕਰੇ? ਸਭ ਤੋਂ ਵੱਡੀ ਗੱਲ ਇਹ ਆ। ਤਾਂ ਬਿਲਕੁਲ ਦੇਖਿਆ ਜਾਵੇ ਜੋ ਮਰਜ਼ੀ ਆ, ਅੱਗੇ ਕੀ ਹੋਣਾ ਕੀ ਨਹੀਂ ਹੋਣਾ, ਜਿੱਤ ਹਾਰ ਇਹ ਸਭ ਵੋਟਰਸ ਦੇ ਹੱਥ ਆ ਜਾਂ ਸਮੇਂ ਦੇ ਹੱਥ ਆ, ਇਹ ਆਪਾਂ ਨੂੰ ਨਹੀਂ ਪਤਾ। ਪਰ ਅੱਜ ਦੇ ਟਾਈਮ, ਪ੍ਰੈਜ਼ੈਂਟ ਟਾਈਮ ਜੋ ਚੀਜ਼ਾਂ ਹੋ ਰਹੀਆਂ ਨੇ ਉਹ kangana Ranaut ਲਈ ਵੀ ਤੇ ਬੀਜੇ ਲਈ BJP ਲਈ ਵੀ ਦੋਵੇਂ ਸ਼ਰਮਨਾਕ।
सब्सक्राइब करें National Buzz और साथ ही दबाएं बेल आइकन।